ਜੀ। ਬਹੁਤ ਸੋਹਣੀ ਕਲੈਕਸ਼ਨ ਆਈ ਹੈ ਜੀ ਸੁਪੀਰੀਅਰ ਕਾਟਨ ਦੇ ਵਿੱਚ, ਆਰੀ ਦਾ ਵਰਕ ਹੈ ਜੀ, ਬਹੁਤ ਸੋਹਣਾ। ਲਓ ਜੀ, ਬਹੁਤ ਵੱਡੀ ਆਫਰ ਲਾਤੀ AK TEX ਬ੍ਰਾਂਡ ਸੂਟਾਂ ਦੇ, ਆਫਰ ਲੱਗ ਗਈ ਦੁਬਾਰਾ ਫੇਰ ਜੀ। ਹੁਣ ਆ ਗਿਆ ਆਰੀ ਵਰਕ ਵਾਲੇ ਸੂਟ, ਟੈਬੀ ਕਾਟਨ ਦੇ ਆਰੀ ਵਰਕ ਵਾਲੇ ਸੂਟ ਨੇ ਜੀ। ਸ਼ਰਟ ਦੇ ਢਾਈ ਮੀਟਰ ਦੇ ਵਿੱਚ ਆਰੀ ਵਰਕ ਆਊਗਾ, ਸੇਮ ਬੇਸ ਦੀ ਬਾਟਮ ਆਊਗੀ ਸੈਲਫ ਪ੍ਰਿੰਟ ਦੀ। ਲਓ ਜੀ, ਸ਼ੈਡੋ ਪ੍ਰਿੰਟ ਦੀ, ਸੈਲਫ ਪ੍ਰਿੰਟ ਦੀ ਬਾਟਮ ਆਊਗੀ ਸੇਮ ਬੇਸ ਦੀ ਜੀ। ਮਾਰਕੀਟ ਦੇ ਵਿੱਚ ਤੁਹਾਨੂੰ ਬਾਰਾਂ ਸੌ ਪੰਜਾਹ ਰੁਪਏ ਤੋਂ ਘੱਟ ਨਹੀਂ ਮਿਲਦਾ ਸੂਟ ਜਿਹੜਾ, ਇਹ ਅਸੀਂ ਕਰਤਾ ਨੌਂ ਸੌ ਪੰਜਾਹ ਰੁਪਏ ਦਾ ਜੀ। ਨੌਂ ਸੌ ਪੰਜਾਹ ਰੁਪਏ ਦਾ ਕਰਤਾ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਨਲਾਈਨ ਆਰਡਰ ਬੁੱਕ ਕਰਵਾ ਲਓ ਜੀ। ਸ਼ਿਪਿੰਗ ਹੈਗੀ ਇੱਕ ਸੂਟ ਦੀ ਆਲ ਓਵਰ ਇੰਡੀਆ ਸੱਠ ਰੁਪਏ, ਦੋ ਦੀ ਅੱਸੀ, ਤਿੰਨ ਦੀ ਨੱਬੇ, ਚਾਰ ਦੀ ਸੌ ਜੀ। ਜਲਦੀ ਜਲਦੀ ਬੁੱਕ ਕਰਵਾ ਲਓ ਜੀ। ਤਿੰਨ ਸੌ ਰੁਪਏ ਦਾ ਫਾਇਦਾ ਕਰਤਾ ਜੀ ਆਪਣੀ ਮਾਰਕੀਟ ਨਾਲੋਂ। ਨੌਂ ਸੌ ਪੰਜਾਹ ਰੁਪਏ ਦਾ ਮਿਲੂਗਾ ਜਿਹੜਾ ਬਾਜ਼ਾਰ ਦੇ ਵਿੱਚ ਤੁਹਾਨੂੰ ਬਾਰਾਂ ਸੌ ਪੰਜਾਹ ਮਿਲਦਾ ਹੈ। ਜਿਨ੍ਹਾਂ ਨੇ ਪੇਜ ਫੋਲੋ ਨਹੀਂ ਕਰਿਆ, ਪੇਜ ਫੋਲੋ ਕਰ ਲਓ। ਬਾਟਮ ਸੈਲਫ ਪ੍ਰਿੰਟ ਦੀ ਸੇਮ ਬੇਸ ਦੀ ਆਊਗੀ ਜੀ। ਲਓ ਜੀ, ਸਾਢੇ ਨੌਂ ਸੌ ਰੁਪਏ ਦਾ ਮਿਲੂਗਾ, ਸਾਢੇ ਨੌਂ ਸੌ ਓਨਲੀ ਜੀ। ਨੌਂ ਸੌ ਪੰਜਾਹ ਰੁਪਏ ਦਾ ਮਿਲਣਾ ਜੀ ਅਲੀਸ਼ੇਰ ਸ਼ੋਰੂਮ ਭਿੱਖੀ ਤੋਂ। ਤਿੰਨ ਕਲਰ ਨੇ, ਸਾਰੀ ਸ਼ਰਟ ਵਿੱਚ ਆਰੀ ਵਰਕ ਹੈ, ਕੋਈ ਲਾਈਨਿੰਗ ਨਹੀਂ ਲੱਗਦੀ, ਸੁਪੀਰੀਅਰ ਕਾਟਨ ਹੈ, ਕੋਈ ਲਾਈਨਿੰਗ ਨਹੀਂ ਲੱਗਦੀ ਜੀ। ਜਲਦੀ ਜਲਦੀ ਬੁਕਿੰਗ ਕਰਵਾ ਲਓ। ਨੌਂ ਸੌ ਪੰਜਾਹ ਰੁਪਏ ਦਾ ਸੂਟ ਹੈ, ਪੰਜ ਮੀਟਰ, ਢਾਈ ਪਲੱਸ ਢਾਈ, ਪੰਜ ਮੀਟਰ ਸੂਟ, ਆਰੀ ਵਰਕ ਸਾਰੀ ਸ਼ਰਟ ਦੇ ਵਿੱਚ ਹੈ, ਤਿੰਨ ਕਲਰ ਨੇ। ਬਾਟਮ ਆਊ ਸੈਲਫ ਪ੍ਰਿੰਟ ਦੀ, ਸੇਮ ਬੇਸ ਦੀ ਬਾਟਮ ਹੈ ਸੈਲਫ ਪ੍ਰਿੰਟ ਦੀ, ਸਾਰੇ ਦੇ ਵਿੱਚ ਸ਼ੈਡੋ ਆਊਗੀ ਕਮੀਜ਼ ਦੀ ਭਮਕ ਨਾਲ ਦੀ। ਤਿੰਨ ਕਲਰ ਨੇ, ਕਲਰ ਦੇਖ ਲਓ ਜੀ ਇੱਕ ਵਾਰ ਫੇਰ। ਜਲਦੀ ਜਲਦੀ ਬੁਕਿੰਗ ਕਰਵਾ ਲਓ ਔਰ ਪੇਜ ਫੋਲੋ ਕਰ ਲਓ ਜੀ, ਵੀਡੀਓ ਨੂੰ ਕਰ ਦਿਓ ਸ਼ੇਅਰ। ਨੌਂ ਸੌ ਪੰਜਾਹ ਰੁਪਏ ਦਾ ਮਿਲੂਗਾ ਜੀ ਅਲੀਸ਼ੇਰ ਸ਼ੋਰੂਮ ਭਿੱਖੀ ਤੋਂ ਜੀ। ਲਓ ਜੀ, ਜਲਦੀ ਜਲਦੀ ਬੁਕਿੰਗ ਕਰਵਾ ਲਓ। ਸਿਰਫ ਨੌਂ ਸੌ ਪੰਜਾਹ ਰੁਪਏ ਦਾ, ਤਿੰਨ ਸੌ ਰੁਪਏ ਲੈਸ ਦੇ ਵਿੱਚ ਮਿਲ ਗਿਆ ਜੀ ਆਪਣੇ ਕੋਲ AK TEX brand ਆਰੀ ਵਰਕ।